ਬਾਈ ਜੀ, ਸੀਐਮ ਭਗਵੰਤ ਮਾਨ ਦਾ ਜਿਹੜਾ ਬਿਆਨ ਆਉਂਦਾਗਾ, ਬਿਆਨ ਸਾਹਮਣੇ ਆਇਆ, ਜਿਹੜੀ ਮੌਤ ਹੁੰਦੀ ਹੈ ਕਿਸਾਨ ਦੀ, ਇੱਕ ਜਿਹੜਾ ਤੇਈ ਸਾਲਾ ਨੌਜਵਾਨ ਬਠਿੰਡੇ ਜ਼ਿਲ੍ਹੇ ਦਾ ਪਿੰਡ ਬੱਲੋ ਦਾ ਜਿਹੜਾ ਨੌਜਵਾਨ ਮਰਦਾਗਾ ਸ਼ੁਭਕਰਨ, ਸੀਐਮ ਮਾਨ ਨੇ ਕਿਹਾਗਾ ਕਿ ਇਸ ਤੋਂ ਬਾਅਦ ਕੋਈ ਵੀ ਕਿਸਾਨ ਆ ਜਿਹੜਾ ਉਹ ਨਹੀਂ ਮਰੂਗਾ। ਸਾਡੀ ਕਹਿੰਦਾ ਜਿਹੜੀ ਫੋਰਸ ਆ ਪੰਜਾਬ ਦੀ, ਪੰਜਾਬ ਪੁਲਿਸ ਆ, ਉਹ ਮੂਹਰੇ ਖੜੂਗੀ ਕਿਸਾਨਾਂ ਦੇ ਨਾਲ। ਜਿਹੜਾ ਹਰਿਆਣਾ ਪੁਲਿਸ ਆ, ਉਹ ਹਰਿਆਣਾ ਪੁਲਿਸ ਪੰਜਾਬ ਦੇ ਅੰਦਰ ਆ ਕੇ ਜਿਹੜੀ ਕਿਸਾਨਾਂ ਤੇ ਤਸ਼ੱਦਦ ਕਰ ਰਹੀ ਹੈ, ਵੀ ਉਹ ਇ- ਇਸ ਤੋਂ ਬਾਅਦ ਨਹੀਂ ਕਰੂਗੀ। ਕੀ ਕਹਿਣਾ ਤੁਹਾਡਾ?
ਸਾਡੀ ਇਹੋ ਬੇਨਤੀ ਹੈ ਭਗਵੰਤ ਮਾਨ ਨੂੰ ਕਿ ਜਿਹੜੀ ਪੰਜਾਬ ਦੀ ਫੋਰਸ ਹੈ, ਹਰਿਆਣਾ ਦੀ ਫੋਰਸ ਨੂੰ ਉਹ ਰੋਕੂਗੀ, ਪੰਜਾਬ ਦੇ ਵਿੱਚ ਤਸ਼ੱਦਦ ਨਾ ਕਰੇ। ਇੱਕ ਵਾਰ ਜਿਹੜੀ ਸਾਡੀ ਜਿਹੜੇ ਕਿਸਾਨ ਨੇ ਉਹ ਪੰਜਾਬ ਦਾ ਜਿਹੜਾ ਬਾਰਡਰ ਨੇ ਉਹ ਕ੍ਰਾਸ ਕਰ ਜਾਣ, ਉਸ ਤੋਂ ਬਾਅਦ ਭਗਵੰਤ ਮਾਨ ਮਾਨ ਦੀ ਜਿਹੜੀ ਜ਼ਿੰਮੇਵਾਰੀ ਉਹ ਖਤਮ ਹੋ ਜਾਂਦੀ ਹੈ। ਇਹ ਤਾਂ ਹੋਵੇ ਨਾ ਕਿ ਵੀ ਆਪਣਾ ਵੀਰ ਦਾ ਕੀ ਨਾਮ ਹੈ ਉਹ ਗੁਜ਼ਰ ਗਿਆ, ਵੀ ਸਾਨੂੰ ਜਿਹੜੀ ਪੰਜਾਬ ਦੀ ਫੋਰਸ ਹੈ ਜਿਹੜੀ ਉਹੀ ਨਾ ਰੋਕਣ ਲੱਗ ਜੇ, ਹਨਾ?
ਸ਼ੁਭਕਰਨ।
ਸ਼ੁਭ ਕਰਨਾ ਵੀ ਹੋਰ ਨਾ ਮਰੇ, ਵੀ ਵੀ ਸਾਨੂੰ ਉਹੀ ਨਾ ਰੋਕਣ ਲੱਗ ਜੇ।
ਸ਼ੁਭਕਰਨ ਬਈ ਪੰਜ ਮਰ ਗਏ, ਇੱਕ ਨਹੀਂ।
ਭਗਵੰਤ ਮਾਨ ਦੀ ਜ਼ਿੰਮੇਵਾਰੀ ਇਹ ਬਣਦੀ ਹੈ ਵੀ ਹਰਿਆਣੇ ਦੀ ਜਿਹੜੀ ਫੋਰਸ ਹੈ ਉਹ ਸਾਡੇ ਤੇ ਜ਼ਬਰ ਨਾ ਕਰੇ ਜਦ ਤੱਕ ਅਸੀਂ ਪੰਜਾਬ ਦੀ ਹੱਦ ਦੇ ਵਿੱਚ ਆ। ਇੱਕ ਵਾਰ ਅਸੀਂ ਪੰਜਾਬ ਦੀ ਹੱਦ ਪਾਰ ਕਰ ਜਾਈਏ, ਉਦੋਂ ਅਸੀਂ ਆਪ ਆਪ ਸੁਲਝ ਲਾਂਗੇ, ਹਨਾ? ਕਿਉਂਕਿ ਦੇਖੋ ਵੀਰੇ, ਸਾਡੀ ਸਾਡਾ ਰਾਈਟ ਬਣਦਾ, ਅਸੀਂ ਆਪਣੀ ਰਾਜਧਾਨੀ ਜਾ ਸਕਦੇ ਹਾਂ। ਅਸੀਂ ਕੋਈ ਏ ਕੇ ਸੰਤਾਲੀ ਜਾਂ ਕੋਈ ਅਸੀਂ ਹਥਿਆਰ ਨਹੀਂ ਚੱਕੀ ਫਿਰਦੇ। ਸਾਡਾ ਹੱਕ ਬਣਦਾ, ਸਾਡਾ ਰਾਈਟ ਬਣਦਾ, ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਵੀ ਅਸੀਂ ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਪ੍ਰੋਟੈਸਟ ਕਰ ਸਕਦੇ ਹਾਂ। ਕਿਉਂਕਿ ਪੂਰੀ ਦੁਨੀਆ ਦੇ ਵਿੱਚ ਲੋਕ ਐਮਐਸਪੀ ਨੂੰ ਲੈ ਕੇ ਜਿਹੜੇ farmer ਨੇ, ਜਿਹੜੇ ਅੰਨਦਾਤਾ ਨੇ, ਉਹ ਪ੍ਰੋਟੈਸਟ ਕਰ ਰਹੇ ਨੇ ਸ਼ਾਂਤਮਈ ਤਰੀਕੇ ਦੇ ਨਾਲ। ਉਵੇਂ ਹੀ ਅਸੀਂ ਵੀ ਸ਼ਾਂਤਮਈ ਤਰੀਕੇ ਦੇ ਨਾਲ ਹੀ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ। ਸਾਨੂੰ ਦੇ ਦਿਓ ਕੋਈ ਦਿੱਲੀ ਦੇ ਵਿੱਚ ਜਗ੍ਹਾ, ਸਾਨੂੰ ਬਰਾੜੀ ਮੈਦਾਨ ਦੇ ਵਿੱਚ ਜਗ੍ਹਾ ਦੇ ਦਿਓ, ਅਸੀਂ ਉੱਥੇ ਜਾ ਕੇ ਪ੍ਰੋਟੈਸਟ ਕਰ ਲਾਂਗੇ। ਹੋਰ ਵੀ ਤਾਂ ਪ੍ਰੋਟੈਸਟ ਪ੍ਰੋਟੈਸਟ ਦੇ ਜਿਹੜੇ ਉਹ ਚੱਲ ਰਹੇ ਨੇ, ਕਦੇ ਪਹਿਲਵਾਨਾਂ ਦਾ ਹੋ ਗਿਆ, ਕਦੇ ਵਕੀਲਾਂ ਦਾ ਹੋ ਗਿਆ, ਈਵੀਐਮ ਦੇ ਵਿਰੁੱਧ ਜੰਤਰ ਮੰਤਰ ਤੇ ਹੋ ਗਿਆ, ਉਵੇਂ ਬਹਿ ਜਾਂਗੇ। ਅਸੀਂ ਤਿਆਰ ਹਾਂ ਵੀ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਨ ਦੇ ਲਈ ਅਸੀਂ ਤਿਆਰ ਹਾਂ ਵੀ ਸਾਨੂੰ ਦਿੱਲੀ ਦੇ ਵਿੱਚ ਆਪਣੀ ਰਾਜਧਾਨੀ ਦੇ ਵਿੱਚ ਜਗ੍ਹਾ ਦੇ ਦਿਓ, ਅਸੀਂ ਉੱਥੇ ਬਹਿ ਕੇ ਪ੍ਰੋਟੈਸਟ ਕਰਾਂਗੇ। ਪਰ ਸਰਕਾਰ ਇੱਥੋਂ ਤੱਕ ਤੁਰੀ ਹੋਈ ਹੈ ਵੀ ਸਾਨੂੰ ਹਰਿਆਣੇ ਦੀ ਹੱਦ ਦੇ ਵਿੱਚ ਵੀ ਨਹੀਂ ਵੜਨ ਦੇ ਰਹੀ, ਵੀ ਇੱਥੋਂ ਤੱਕ ਉੱਥੋਂ ਤੱਕ ਇਹ ਕਿਸਾਨ ਜਿਹੜੇ ਪਹੁੰਚ ਨਾ ਜਾਣ। ਇਹਨੂੰ ਐਡਾ ਹਾਈਲਾਈਟ ਕਰੇ ਯਾਰ, ਸਾਡੇ ਤੇ ਜ਼ਬਰ ਕਰੇ ਯਾਰ, ਇਹ ਵੀ ਸਾਡੇ ਦਿੱਲੀ ਦੇ ਵਿੱਚ ਨਾ ਵਗ ਜਾਣ। ਕਿਉਂ ਬਈ? ਕੋਈ ਦਿੱਲੀ ਸਾਡੀ ਬੇਗਾਨੀ ਹੈ? ਕੋਈ ਪਾਕਿਸਤਾਨ ਤਾਂ ਹੈ ਨਹੀਂ। ਇੰਨੀ ਤਾਂ ਸਿਕਿਉਰਿਟੀ ਸਾਡੀ ਚੀਨ ਦੇ ਬਾਰਡਰ ਤੱਕ, ਚੀਨ ਦੇ ਬਾਰਡਰ ਤੇ ਵੀ ਨਹੀਂ ਹੈਗੀ ਜਿੰਨੀ ਸਿਕਿਉਰਿਟੀ ਇਹਨਾਂ ਨੇ ਇੱਥੇ ਲਾ ਰੱਖੀ ਹੈ। ਚੀਨ ਤਾਂ ਪਤਾ ਨਹੀਂ ਕਿੰਨੇ ਵਰਗ ਕਿਲੋਮੀਟਰ ਤੱਕ ਭਾਰਤ ਦੇ ਵਿੱਚ ਘੁਸਿਆ, ਉੱਥੇ ਤਾਂ ਇਹਨਾਂ ਤੋਂ ਕੁਝ ਹੋਇਆ ਨਹੀਂ। ਤੇ ਜਿਹੜੇ ਆਪਦੇ ਦੇਸ਼ ਦੇ ਵਾਸੀ ਨੇ, ਹੈ ਕਿਸਾਨ ਨੇ, ਜਿਹੜੇ ਅੰਨ ਪੈਦਾ ਕਰਦੇ ਨੇ, ਉਹਨਾਂ ਨੂੰ ਵੀ ਆਪਦੀ ਰਾਜਧਾਨੀ ਤੇ ਵੜਨ ਦੇ ਰਹੇ ਹੈ।
ਹੂੰ
ਫਿਰ ਇਹ ਉਹ ਕੀ ਸਮਝੀਏ ਇਹਨੂੰ?
ਕੀ ਤੁਹਾਨੂੰ ਇਹ ਲੱਗਦਾ ਵੀ ਮੁੱਖ ਮੰਤਰੀ ਜਿਹੜਾ ਆਪਣੇ ਪੰਜਾਬ ਦਾ ਉਹ ਵੀ ਓਨਾ ਹੀ ਜ਼ਿੰਮੇਵਾਰ ਆ ਜਿੰਨਾ ਬੀਜੇਪੀ ਸਰਕਾਰ?
ਬਿਲਕੁਲ ਵੀਰੇ, ਬਿਲਕੁਲ। ਜਿਹੜੇ ਰਾਜਨੇਤਾ ਹੁੰਦੇ ਨੇ ਇਹ ਸਾਰੇ ਇੱਕੋ ਥਾਲੀ ਦੇ ਜਿਹੜੇ ਚੱਟੇ ਬੱਟੇ ਹੁੰਦੇ ਨੇ, ਚਾਹੇ ਉਹ ਪੰਜਾਬ ਦੀ ਸਰਕਾਰ, ਇਕੱਲੀ ਮੈਂ ਆਮ ਆਦਮੀ ਪਾਰਟੀ ਨੂੰ ਕਹਿੰਦਾ, ਚਾਹੇ ਉਹ ਅਕਾਲੀ ਹੋਵੇ ਚਾਹੇ ਕਾਂਗਰਸ ਹੋਵੇ, ਉਹਨਾਂ ਨੂੰ ਕੇਂਦਰ ਦੇ ਨਾਲ ਮਿਲ ਕੇ ਚੱਲਣਾ ਹੀ ਪੈਂਦਾ। ਤੇ ਉਹੀ ਕੰਮ ਭਗਵੰਤ ਮਾਨ ਕਰ ਰਿਹਾ। ਇੱਕ ਪਾਸੇ ਤਾਂ ਮੋਦੀ ਦੇ ਨਾਲ ਮਿਲ ਕੇ, ਬੀਜੇਪੀ ਦੇ ਨਾਲ ਮਿਲ ਕੇ ਇੱਥੇ ਇੰਨੀ ਫੋਰਸ ਲਾ ਰਹੀ, ਇੰਨੀ ਫੋਰਸ ਲਾ ਰੱਖੀ ਹੈ ਇੱਥੇ, ਆਪਾਂ ਤੇ ਇਹਦਾ ਇਹਦਾ ਕੀ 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 ਸਹਾਰਾ ਸਾਨੂੰ?
ਉਧਰ ਕੀ ਕੰਮ
ਕੋਈ ਸਹਾਰਾ ਨਹੀਂ ਨਾ। ਇੱਕ ਪਾਸੇ ਤੇ ਉਹ ਮੋਦੀ ਹੋਰਾਂ ਨਾਲ ਮਿਲ ਕੇ ਚੱਲ ਰਿਹਾ ਤੇ ਦੂਜੇ ਪਾਸੇ ਕਿਸਾਨਾਂ ਦੀ ਜਦੋਂ ਕੇਂਦਰ ਦੇ ਨਾਲ ਮੀਟਿੰਗ ਚੱਲ ਰਹੀ ਹੈ, ਉਹਨਾਂ ਦੇ ਵਿਚਾਲੇ ਵਿਚੋਲਾ ਬਣਿਆ ਬੈਠਾ ਹੁੰਦਾ ਵੀ ਮੈਂ ਹੱਲ ਕਰੂੰਗਾ। ਇਹ ਦੋਗਲੀਆਂ ਨੀਤੀਆਂ ਖੇਡਦੇ ਨੇ, ਇਹ ਸਾ- ਸਾਡੇ ਨਹੀਂ ਬਣ ਸਕਦੇ। ਰਾਜਨੇਤਾ ਕੋਈ ਹੈ, ਸਾਡਾ ਨਹੀਂ ਬਣੂਗਾ ਕਦੇ। ਇਹ ਕੇਂਦਰ ਦੇ ਨਾਲ ਹੀ ਕਿਉਂ ਖਿੱਚਦੀ ਹੋ ਕੇ ਚੱਲੂਗਾ?
ਹੂੰ ਹੂੰ
ਹੁਣ ਤੁਸੀਂ ਕਿਹਾ ਜੀ ਭਗਵੰਤ ਮਾਨ ਨੇ ਬਿਆਨ ਦਿੱਤਾ ਗਾ ਵੀ ਇੱਕ ਸਾਡਾ ਜਵਾਨ ਸ਼ਹੀਦ ਹੋ ਗਿਆ, ਵੀ ਇਹ ਹੋਰ ਕੋਈ ਜਵਾਨ ਸ਼ਹੀਦ ਨਹੀਂ ਹੋਇਆ ਕਿਸਾਨ ਜੀ, ਉਹ ਵੀ ਕਿਸੇ ਦਾ ਧੀ ਪੁੱਤ ਸੀਗਾ ਜੀ।
ਬਾਕੀ ਅੱਜ ਹੋਰ ਹੈ ਬਾਈ।
ਹੂੰ
ਦੋ ਭੈਣਾਂ ਦਾ ਸੀ ਸੁਣਿਆ ਵੀ ਇੱਕ ਭਾਈ ਆ। ਕਿਉਂ ਪਹਿਲਾਂ ਭਗਵੰਤ ਮਾਨ ਨੂੰ ਦੀਂਦਾ ਨਹੀਂ ਸੀਗਾ ਜੀ? ਜਦੋਂ ਇੰਨੀ ਇਹਨੇ ਸੁਬਾਹ ਤੋਂ ਪਤਾ ਲੱਗ ਗਈ, ਫੋਰਸ ਲਾ ਲਈ ਸੀ, ਪਹਿਲਾਂ ਕਿਉਂ ਨਹੀਂ ਭਗਵੰਤ ਮਾਨ ਨੂੰ ਪਤਾ ਸੀ ਕਿ ਭਗਵੰਤ ਮਾਨ ਚਾਹੁੰਦਾ ਸੀ ਵੀ ਇਹਨਾਂ ਚ ਇੱਕ ਅੱਧਾ ਸ਼ਹੀਦ ਹੋਵੇ ਤਾਂ ਮੈਂ ਫੇਰ ਉਹ ਕਰੂੰਗਾ?
ਹੂੰ ਹੂੰ
ਜਿੰਨਾ ਭਗਵੰਤ ਮਾਨ ਜ਼ਿੰਮੇਵਾਰ ਉਨੀ ਇਹ ਹੈ ਜੀ, ਇੱਕੋ ਹੀ ਆ, ਇੱਕੋ ਸਾਰੇ ਇਕੱਠਿਆਂ ਨੇ ਮਿਲ ਕੇ ਸਾਡਾ ਜਵਾਨ ਸ਼ਹੀਦ ਕਰਵਾਇਆ ਇਹਨਾਂ ਨੇ।
ਬਾਕੀ ਬਾਈ ਪਤਾ ਕੀ ਹੈ, ਅੱਜ ਇੱਥੇ ਇੱਕ ਮੁੰਡੇ ਦੀ ਤਾਂ ਪੁਸ਼ਟੀ ਹੋ ਗਈ ਵੀ ਉਹਦੀ ਡੈਥ ਹੋ ਗਈ, ਪਰ ਜਿਹੜੇ ਆਪਾਂ ਇੱਥੇ ਦੇਖਣ ਦੇ ਮੁਤਾਬਕ ਲੋਕ ਕਹਿੰਦੇ ਨੇ ਵੀ ਤਿੰਨ ਤੋਂ ਪੰਜ ਮੁੰਡਿਆਂ ਦੀ ਡੈਥ ਹੋਈ ਹੈ।
ਹੂੰ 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 ਹੂੰ
ਕਈਆਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਚੱਕ ਕੇ ਲੈ ਗਏ, ਇੱਕ ਦਾਦੀ ਪੋਤੀ ਨੂੰ ਚੱਕ ਕੇ ਲੈ ਗਏ ਟਰਾਲੀ ਚੋਂ।
ਹੂੰ
ਬਾਕੀ ਜਿਹੜੀ ਇੱਧਰ ਕਣਕ ਹੈ, ਜਿੱਥੋਂ ਧੂੰਆਂ ਉੱਡ ਰਿਹਾ, ਉਹਦੇ ਵਿੱਚ ਐ ਨਹੀਂ ਪਤਾ ਕਿੰਨੀਆਂ ਲਾਸ਼ਾਂ ਪਈਆਂ ਨੇ, ਕਿਉਂਕਿ ਇੱਧਰੋਂ ਫੋਰਸ ਨੇ ਅਟੈਕ ਕੀਤਾ ਲੋਕਾਂ ਦੇ, ਇਹ ਧੂਏ ਵਿੱਚ ਦੀ ਪਿੱਛੋਂ ਦੀ ਆਏ ਨੇ, ਉਹਨਾਂ ਨੇ ਇੱਥੇ ਅਟੈਕ ਕੀਤਾ ਜੋ ਪਤਾ ਨਹੀਂ ਕਿੰਨੇ ਮੁੰਡੇ ਇੱਧਰ ਡੈਥਾਂ ਹੋਈਆਂ ਹੋਈਆਂ ਜਿਹੜੇ
ਹੂੰ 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 ਹੂੰ
ਪਾਤੜਾਂ ਤੋਂ ਜਿਹੜੀ ਵੀ ਕੋਈ ਪਿੱਛੋਂ ਮਸ਼ੀਨਰੀ ਆ ਰਹੀ ਸੀ, ਕੋਈ ਪੋਕਲੈਨ ਲੈ ਕੇ ਆ ਰਹੀ ਸੀ, ਕੋਈ ਜੇਸੀਬੀ ਲੈ ਕੇ ਆ ਰਹੀ, ਕੋਈ ਸਾਧਨ ਲੈ ਕੇ ਆ ਰਹੀ ਸੀ ਲੋਕ
ਮਰੇ ਪਏ ਨੇ।
ਹੂੰ
ਵੀ ਜਿਹਦੇ ਨਾਲ ਜਾਨੀ ਨੁਕਸਾਨ ਨਾ ਹੋਵੇ ਤੇ ਅਸੀਂ ਬਾਰਡਰ ਪਾਰ ਕਰਕੇ ਬਾਹਰ ਚਲੇ ਜਾਈਏ, ਉਸ ਪਾਰ ਚਲੇ ਜਾਈਏ, ਕੋਈ ਸ਼ਾਂਤੀਪੂਰਨ ਤਰੀਕੇ ਨਾਲ ਤਾਂ ਇਹ ਜਾਣ ਦਿੰਦੇ ਨਹੀਂ।
ਹੂੰ
ਉਹਨਾਂ ਚੀਜ਼ਾਂ ਨੂੰ, ਉਹਨਾਂ ਸਾਧਨ ਨੂੰ ਰੋਕਿਆ ਕੀ ਨਹੀਂ? ਭਗਵੰਤ ਮਾਨ ਨੇ ਰੋਕਿਆ। ਉਧਰ
ਹੂੰ
ਜਿੰਨੀ
ਕੋਈ ਹਰਿਆਣਾ ਦੀ ਸਰਕਾਰ ਤਾਂ ਹੈ ਨਹੀਂ ਸੀ ਵੀ ਜਿਹਨੇ ਰੋਕ ਲਿਆ।
ਜਿੰਨੀ ਫੋਰਸ ਨੇ ਉਧਰੋਂ ਅਟੈਕ ਕੀਤਾ ਹੈ, ਹਰੇਕ ਦੇ ਕਿਸੇ ਦੇ ਜੀਨ ਪਾਈ ਹੋਈ ਹੈ, ਕਿਸੇ ਦੇ ਲਾਲ ਟੀ-ਸ਼ਰਟ ਹੈ, ਕਿਸੇ ਦੇ ਹਰੀ ਟੀ-ਸ਼ਰਟ ਹੈ।
ਹਾਂ,
ਇੱਕ ਟਰਾਲੀ ਦੇ ਉੱਤੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੀ ਫੋਟੋ ਲੱਗੀ ਹੋਈ ਸੀ, ਉਹਨੂੰ ਥੱਲੇ ਪੈਰਾਂ 'ਚ ਰਗੜ ਕੇ ਪੈਰ ਰੱਖ ਕੇ ਉੱਤੇ ਉਹਨਾਂ ਨੇ ਜੈ ਸ਼੍ਰੀ ਰਾਮ ਦੇ ਨਾਅਰੇ ਲਾਏ ਨੇ, ਜਿਹੜੇ ਉਧਰੋਂ ਬੰਦੇ ਆਏ ਨੇ ਅਸਲਾ ਲੈ ਕੇ, ਉਹਨਾਂ ਨੇ ਸਿੱਧੀਆਂ ਗੋਲੀਆਂ ਮਾਰ।
ਹੂੰ ਹੂੰ ਕੌਣ ਹੋ ਸਕਦੇ ਨੇ ਉਹ ਲੋਕ ਜਿਹੜੇ ਬਿਨਾਂ ਵਰਦੀ ਤੋਂ ਸੀ?
ਉਹ ਸਰਕਾਰ ਦੇ ਪਲਾਂਟ ਕੀਤੇ ਨੇ, ਆਰਐਸਐਸ ਦੇ ਬੰਦੇ ਨੇ,
ਦੱਲੇ ਦੱਲੇ ਬੰਦੇ ਆ ਜੀ ਉਹ।
ਦੂਜੀ ਗੱਲ ਜੀ, ਉਹਨਾਂ ਵਾਸਤੇ ਆਹ ਦੇਖ ਲਓ, ਦੁੱਧ ਆਪਣੇ ਆਪਣੇ
ਸਰਕਾਰ ਦੇ ਪਲਾਂਟ ਕੀਤੇ ਹੋਏ ਬੰਦੇ ਨੇ ਉਹ।
ਮੋਦੀ ਨੇ ਉਹਨਾਂ ਨੂੰ ਖੁੱਲੀ ਛੁੱਟੀ ਦਿੱਤੀ ਹੋਈ ਹੈ।
ਉਰੋਂ ਦੀ ਆ ਰਿਹਾ, ਸਰਕਾਰ ਦੇ ਗੁੰਡਿਆਂ ਵਾਸਤੇ ਉਰੋਂ ਦੀ ਦੁੱਧ ਆ ਰਿਹਾ, ਦੇਖੋ ਜੀ, ਦੁੱਧ
ਹਾਂਜੀ,
ਹੂੰ
ਜਿਹਦੇ ਵਿੱਚ ਇੱਕ ਗੱਲ ਹੋਰ ਹੈ, ਜਿਹੜੇ ਬੰਦੇ ਉਧਰੋਂ ਆਏ ਨੇ ਉਹਨਾਂ ਨੇ ਕੀ ਕੀਤਾ, ਟਰੈਕਟਰਾਂ ਦੇ ਵਿੱਚ ਕਿਸੇ ਵਿੱਚ ਖੰਡ ਪਾਤੀ, ਕਿਸੇ ਵਿੱਚ ਰੇਤਾ ਪਾਤਾ, ਟਰੈਕਟਰਾਂ ਦੇ ਇੰਜਣ ਫੇਲ ਕਰ ਗਏ ਤੇ ਜਿਹੜੇ
ਉਰੋਂ ਦੀ ਆ ਰਿਹਾ, ਆਹ ਦੇਖੋ ਜੀ।
ਅੱਗ ਵੀ ਲਾਈ ਹੈ ਟਰੈਕਟਰ ਨੂੰ ਇੱਕ ਨੂੰ।
ਪਾਣੀ ਇੱਕ ਟਰੈਕਟਰ ਨੂੰ ਅੱਗ ਲਾਈ ਹੈ, ਜਿਹੜੀਆਂ ਪਾਣੀ ਦੀਆਂ ਟੈਂਕੀਆਂ ਸੀ ਉਹਨਾਂ ਵਿੱਚ ਜ਼ਹਿਰ ਪਾ ਗਏ ਵੀ ਜਿਹੜੇ ਇਹ ਪੀਣਗੇ ਤਾਂ ਇਹ ਖਤਮ ਹੋ ਜਾਣ ਕਿਸਾਨ।
ਹਾਂਜੀ,
ਹੂੰ ਹੂੰ
ਇਹ ਤਾਂ ਅੱਤਵਾਦੀ ਤੋਂ ਵੀ ਜ਼ਿਆਦਾ ਆ,
ਉਹਨਾਂ ਨੇ ਇੰਨਾ ਜ਼ੁਲਮ ਕੀਤਾ, ਅੱਜ ਤਾਂ ਜ਼ੁਲਮ ਕੀਤਾ ਆਪਦੇ ਦੇਸ਼
ਹੂੰ
ਇਹ ਤਾਂ ਮੁਗਲ ਆ,
ਦੀ ਉਹਦੇ ਨਾਲ ਇਹਨਾਂ ਨੇ
ਜੀ ਜੀ
ਨਜਾਇਜ਼ ਉਹ
ਅਸੀਂ
ਬਹੁਤ ਜ਼ਿਆਦਾ ਜ਼ੁਲਮ ਹੋਇਆ
ਕੀਤਾ ਇਹਨਾਂ ਨੇ।
ਅਸੀਂ ਕਹਿੰਦੇ ਹੁੰਦੇ ਸੀ ਪੰਜਾਬ ਵੀ ਸਾਡਾ ਹੈ, ਹਿੰਦੁਸਤਾਨ ਵੀ ਸਾਡਾ ਹੈ, ਪਰ ਆਹ ਚੀਜ਼ਾਂ ਦੇਖ ਕੇ ਯਾਰ ਥੂ ਲਾਹਨਤ ਹੈ ਯਾਰ ਇਹ ਜਿਹੇ ਦੇਸ਼ ਤੇ, ਅਸੀਂ ਨਹੀਂ ਰਹਿਣਾ ਚਾਹੁੰਦੇ ਇਹ ਜਿਹੇ ਦੇਸ਼ 'ਚ।
ਇਹ ਸਾਡਾ ਇਹ ਦੇਸ਼ ਸਾਡਾ ਨਹੀਂ ਹੈ,
ਹੈ
ਅੱਡ ਅੱਡ ਕਰ ਦੋ
ਆਪਦਾ ਪੰਜਾਬ ਹੈ।
ਇਹ ਗੱਲ ਗੱਲ ਤੇ ਕਹਿੰਦੇ ਨੇ ਇਹ ਖਾਲਿਸਤਾਨੀ ਨੇ ਜਾਂ।
ਪੰਜਾਬ, ਅਸੀਂ ਤਾਂ ਇਹ ਚਾਹੁੰਦੇ ਆ। ਬਾਈ ਜੀ, ਗੱਡੀਆਂ ਗੱਡੀਆਂ ਤੁਹਾਡੇ ਸਾਹਮਣੇ ਖੜੀਆਂ ਨੇ, ਗੱਡੀਆਂ
ਹਾਂਜੀ।
ਤੁਹਾਡੇ ਸਾਹਮਣੇ ਖੜੀਆਂ।
ਦਿਖਾਓ ਜ਼ਰੂਰ।